ਜਦੋਂ ਵੀ ਇਤਿਹਾਸ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਨਵੇਂ ਦੌਰ ਦੀ ਚਰਚਾ ਹੋਏਗੀ ਤਾਂ ਇਸ ਨੇਤਾ ਦੀ ਚਰਚਾ ਜ਼ਰੂਰ ਹੋਏਗੀ। ਪੰਜਾਬ ਦੇ ਮੁੱਖ ਮੰਤਰੀ ਜਦੋਂ ਸੀਗੇ ਇਹ ਨੇਤਾ, ਉਦੋਂ ਵਾਕਈ ਘਰ ਘਰ ਦੇ ਵਿੱਚ ਚੱਲੀ ਸੀ ਗੱਲ। ਹੁਣ congress ਨੇ ਇਹਨਾਂ ਨੂੰ ਜਲੰਧਰ ਤੋਂ ਆਪਣਾ ਉਮੀਦਵਾਰ ਬਣਾਇਆ। ਜਨਤਾ ਦੀ ਅਦਾਲਤ ਦੇ ਵਿੱਚ ਆਪਾਂ ਪੇਸ਼ ਕਰਦੇ ਹਾਂ ਚਰਨਜੀਤ ਸਿੰਘ ਚੰਨੀ, congress ਦੇ ਉਮੀਦਵਾਰ। ਚੰਨੀ ਸਾਹਿਬ, ਸਵਾਗਤ ਹੈ ਤੁਹਾਡਾ Dainik Savera ਟੀਵੀ ਤੇ।
ਬਹੁਤ ਧੰਨਵਾਦ ਤੁਹਾਡਾ,
ਤਾਲੀਆਂ ਦੇ ਨਾਲ ਇੱਕ ਵਾਰੀ ਜ਼ੋਰਦਾਰ ਸਵਾਗਤ ਕਰ ਦਿਓ।
ਬਹੁਤ ਧੰਨਵਾਦ।
ਬੜੀ ਤਾਲੀਆਂ ਦੀ ਗੂੰਜ ਥੋੜੀ ਜ਼ਿਆਦਾ ਲੱਗ ਰਹੀ ਹੈ। ਬੜੀ ਛੇਤੀ ਤੁਸੀਂ ਜਲੰਧਰ ਵਾਲਿਆਂ ਨੂੰ ਆਪਣਾ ਬਣਾ ਲਿਆ। ਬੜੇ ਦਿਨ ਹੋ ਗਏ ਤੁਹਾਨੂੰ ਪ੍ਰਚਾਰ ਕਰਦੇ, ਕੀ ਸਮਝ ਪਾਏ ਹੋ ਜਲੰਧਰ ਨੂੰ, ਜਲੰਧਰ ਦੀ ਸਮੱਸਿਆਵਾਂ ਨੂੰ ਕੀ ਸਮਝ ਪਾਏ ਹੋ ਔਰ ਤੁਹਾਡਾ ਵਿਜ਼ਨ ਕੀ ਹੈ ਹੁਣ?
ਇੱਕ ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਮੜ ਕੇ ਭੀੜ ਇਕੱਠੀ ਹੁੰਦੀ ਹੈ ਤੇ ਲੋਕ ਬਹੁਤ ਵੱਡੀ ਗਿਣਤੀ 'ਚ ਮੈਨੂੰ ਮਿਲਣ ਆਉਂਦੇ ਹੈ ਤੇ ਸੁਣਨ ਆਉਂਦੇ ਹੈ, ਤੇ ਬਹੁਤ ਬੜੀ ਗਿਣਤੀ ਹੈ ਲੋਕਾਂ ਦੀ ਜਿਹੜੇ ਪਿਆਰ ਦੇ ਰਹੇ ਹੈ ਤੇ ਇੱਕ ਤਰਫਾ ਜਲੰਧਰ ਦੇ ਲੋਕ ਹੋ ਰਹੇ ਹੈ ਤੇ congress ਪਾਰਟੀ ਨੂੰ ਬਹੁਤ ਵੱਡੀ ਗਿਣਤੀ ਦੇ ਨਾਲ ਜਿਤਾ ਰਹੇ। ਤੁਸੀਂ ਇੱਥੇ ਦਾ ਦੱਸ ਪੁੱਛਿਆ ਮੈਨੂੰ ਸਮੱਸਿਆਵਾਂ, ਅਸਲ ਦੇ ਵਿੱਚ ਮੈਂ ਇੱਥੇ ਆਇਆ ਕਿਉਂਕਿ ਮੇਰੇ ਦਾਦੇ ਪੜਦਾਦੇ ਜਲੰਧਰ ਏਰੀਆ ਦੇ ਸੀਗੇ, ਉਹ ਉੱਥੇ ਜਾ ਕੇ ਬਸੇ ਸੀ ਪਿੰਡ ਭਜੌਲੀ ਖਰੜ ਦੇ ਕੋਲ। ਸਾਡਾ ਗੋਤ ਪਵਾਰ ਹੈ, ਪਵਾਰ ਗੋਤ ਦੇ ਸਾਡੇ ਜਠੇਰੇ ਇੱਥੇ ਜਲੰਧਰ ਵਿੱਚ ਹੈ ਤੇ ਜਲੰਧਰ ਦੇ ਵਿੱਚ ਮੈਂ ਆਪਣੇ ਜਠੇਰਿਆਂ ਕੋਲ ਆਇਆ ਜਿਨ੍ਹਾਂ ਨੇ ਮੈਨੂੰ ਪੂਰਾ ਪਿਆਰ ਦਿੱਤਾ ਤੇ ਮੈਨੂੰ ਅੱਜ ਉਮੜ ਉਮੜ ਕੇ ਮਿਲ ਰਹੇ ਹੈ ਤੇ ਵੱਡੀ ਗਿਣਤੀ ਦੇ ਨਾਲ ਅਸੀਂ ਆਉਣ ਵਾਲੀ ਇਲੈਕਸ਼ਨ ਜਿੱਤਣ ਜਾ ਰਹੇ ਹਾਂ। ਇੱਥੋਂ ਦੀਆਂ ਸਮੱਸਿਆਵਾਂ ਦੇ ਵਿੱਚ ਮੈਨੂੰ ਬੜਾ ਦੁੱਖ ਹੋਇਆ ਜਦ ਮੈਂ ਇੱਥੇ ਆਇਆ ਕਿ ਇੱਥੇ ਚਿੱਟੇ ਦੀ ਇੰਨੀ ਭਰਮਾਰ ਹੈ, ਇੱਥੇ ਨਸ਼ਾ ਇੰਨਾ ਵਿਕ ਰਿਹਾ, ਹਰ ਪਿੰਡ ਹਰ ਮਹੱਲੇ 'ਚ ਨਸ਼ਾ ਵਿਕ ਰਿਹਾ, ਜਿਹਦੇ ਕਰਕੇ ਲੋਕ ਬਹੁਤ ਦੁਖੀ ਹੈ। ਸਾਡੀ ਜਵਾਨੀ ਗਲ ਰਹੀ ਹੈ, ਉਹਦੇ ਵਿੱਚ ਵੇਚਣ ਦੇ ਵਿੱਚ ਸਾਡੇ ਲੀਡਰ ਭਾਈਵਾਲ ਹੈ। ਮੈਨੂੰ ਇਸ ਗੱਲ ਦਾ ਸਭ ਤੋਂ ਬੜਾ ਦੁੱਖ ਹੋਇਆ। ਮੈਂ ਜਦੋਂ ਇੱਥੇ ਆ ਕੇ ਰੌਲਾ ਪਾਇਆ, ਹੁਣ ਕਿਉਂਕਿ ਇਲੈਕਸ਼ਨ ਕੋਡ ਲੱਗਿਆ ਹੋਇਆ, ਪਹਿਲਾਂ ਤਾਂ ਇਹਨਾਂ ਨੇ ਪੁਲਿਸ ਦੇ ਹੱਥ ਬੰਨੇ ਹੋਏ ਸੀ, ਹੁਣ ਇਲੈਕਸ਼ਨ ਕੋਡ ਕਰਕੇ ਖੁੱਲ੍ਹ ਗਏ। ਤਿੰਨ ਬੜੀਆਂ ਖੇਪਾਂ ਪੁਲਿਸ ਨੇ ਨਸ਼ਿਆਂ ਦੀਆਂ ਫੜ ਲਈਆਂ। ਇੱਕ ਟਰੱਕ ਫੜਿਆ ਫਿਲੌਰ ਤੋਂ, ਉਹਦੇ 'ਚ ਭੁੱਕੀ ਦਾ ਪੂਰਾ ਟਰੱਕ ਭਰਿਆ ਹੋਇਆ, ਉਹਦੇ ਪਿੱਛੇ ਵੀ ਆਮ ਆਦਮੀ ਪਾਰਟੀ ਵਾਲੇ ਆ। ਇੱਕ ਜਿੱਥੇ ਰਿੰਕੂ ਰਹਿੰਦਾ, ਸ਼ੀਤਲ ਅੰਗੁਰਾਲ ਰਹਿੰਦਾ ਐਮ ਐਲ ਏ ਜਲੰਧਰ ਦੇ ਵਿੱਚ, ਉਹਦੇ ਘਰ ਦੇ ਕੋਲ ਤੋਂ ਕਰੋੜਾਂ ਰੁਪਏ ਦਾ ਨਸ਼ਾ ਫੜ ਹੋਇਆ, ਚਰਸ ਅਰ ਚਿੱਟਾ, ਉਹਦੇ ਪਿੱਛੇ ਵੀ ਇਹ ਅੰਗੁਰਾਲ ਉਨੀ ਹੈ, ਉੱਧਰ ਨਸ਼ਾ ਫੜ ਹੋਇਆ ਤੇ ਉੱਧਰ ਸ਼ੀਤਲ ਅੰਗੁਰਾਲ ਜਿਹੜਾ ਆਮ ਆਦਮੀ ਪਾਰਟੀ ਦਾ ਐਮ ਐਲ ਏ ਹੁਣ bjp 'ਚ ਗਿਆ, ਦੋ ਸਾਲ ਇੱਧਰ ਲੋਕਾਂ ਨੂੰ ਠੋਕਿਆ, ਹੁਣ bjp ਚਲੇ ਗਏ ਇਹ। ਉਹਦੇ ਵਿੱਚ ਵੀ ਉਹ ਜਾ ਕੇ ਹਾਈ ਕੋਰਟ ਦੇ ਵਿੱਚ ਜ਼ਮਾਨਤ ਲੈਣ ਚਲੇ ਗਿਆ।
ਘਰ ਕਿਸੇ ਦੇ ਤੋਂ ਨਸ਼ਾ ਫੜ ਹੋਇਆ, ਭੱਜ ਗਿਆ ਸ਼ੀਤਲ ਅੰਗੁਰਾਲ। ਇਹਦਾ ਤੁਸੀਂ ਮਤਲਬ ਸਮਝੋ ਕਿ ਇਹੀ ਲੋਕ ਨਸ਼ਾ ਵਿਕਾਉਣ ਵਾਲੇ ਆ। ਇੱਥੇ ਦੜਾ ਸੱਟਾ ਚੱਲਦਾ, ਇੱਥੇ ਲੋਟਰੀਆਂ ਚੱਲਦੀਆਂ। ਇੱਕ ਇਹਨਾਂ ਦਾ ਹੋਰ ਅਰੋੜਾ ਐਮ ਐਲ ਏ ਹੈ, ਅੱਜ ਕੱਲ੍ਹ ਉਹ ਪੈਟਰੋਨਾਈਜ਼ ਕਰ ਰਿਹਾ ਇੱਥੇ ਇਹਨਾਂ ਚੀਜ਼ਾਂ ਨੂੰ, ਮਾੜੇ ਕੰਮਾਂ ਨੂੰ। ਸੋ ਇਹ ਆਮ ਆਦਮੀ ਪਾਰਟੀ ਜਿਨ੍ਹਾਂ ਜਿਹੜੇ ਕਿ ਆਪਣੇ ਆਪ ਨੂੰ ਇਨਕਲਾਬੀ ਦੱਸਦੇ ਸੀ, ਅੱਜ ਜਲੰਧਰ ਵਿੱਚ ਚਿੱਟਾ ਵੇਚਣ ਵਾਲੇ ਮੁੱਲ ਮੁੱਖ ਦਲਾਲ ਇਹ ਬਣੇ ਹੋਏ ਹੈ ਤੇ ਅੱਜ ਲੋਕਾਂ ਨੂੰ ਇੱਥੇ ਚਿੱਟੇ ਤੋਂ ਨਿਜਾਤ ਨਹੀਂ ਮਿਲ ਰਹੀ। ਲੇਕਿਨ ਮੈਂ ਇੱਕ ਗੱਲ ਲੈ ਕੇ ਆਇਆ ਜਲੰਧਰ ਦੇ ਲੋਕਾਂ ਵਾਸਤੇ ਕਿ ਜਾਂ ਚੰਨੀ ਰਹੂਗਾ ਜਾਂ ਚਿੱਟਾ ਵੇਚਣ ਵਾਲੇ ਰਹਿਣਗੇ, ਡਿਸਾਈਡ ਤੁਸੀਂ ਕਰਨਾ। ਮੈਂ ਇੱਥੇ ਇੱਕ ਵੀ ਤੋਲੇ ਚਿੱਟਾ ਵਿਕਣ ਨਹੀਂ ਦੇਣਾ, ਮੈਂ ਆਪਣੀ ਜਵਾਨੀ ਗਲ ਨਹੀਂ ਦੇਣੀ। ਮੈਂ ਇੱਥੇ ਇੱਕ ਸਮਾਜ ਸੇਵੀ ਵਾਂਗੂ ਕੰਮ ਕਰਨਾ ਤੇ ਆਉਣ ਵਾਲੇ ਦਿਨਾਂ 'ਚ ਇੱਥੇ ਇਹ ਜਿਹੜੇ ਨਸ਼ੇ ਹੈ, ਇੱਥੇ ਜਿਹੜਾ ਦੜਾ ਸੱਟਾ ਚੱਲਦਾ, ਇੱਥੇ ਜਿਹੜਾ ਲਾਟਰੀ ਸਿਸਟਮ ਚੱਲਦਾ, ਇਹ ਮਾੜੇ ਕੰਮ ਇੱਥੇ ਨਹੀਂ ਚੱਲਣਗੇ। ਮੈਂ ਜਦ ਪਿੰਡਾਂ ਦੇ ਵਿੱਚ ਗਿਆ, ਖਾਸ ਤੌਰ 'ਤੇ ਆਦਮਪੁਰ ਏਰੀਆ ਤੇ ਸਾਡਾ ਇਹ ਕਰਤਾਰਪੁਰ ਏਰੀਆ ਜਿੱਥੇ ਦਾ ਮੰਤਰੀ ਵੀ ਹੈ, ਇੱਥੇ ਦੀਆਂ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਜੀਅ ਕਰਦਾ ਕਿ ਗੱਡੀ 'ਚੋਂ ਉਤਰ ਕੇ ਪੈਦਲ ਚੱਲੀਏ, ਪਿੱਠ ਨਾ ਠੁੱਕ ਜੇ। ਇੱਥੇ ਲੋਕਾਂ ਦੇ ਘਰਾਂ 'ਚ ਰਿਸ਼ਤੇਦਾਰ ਆਉਣੇ ਬੰਦ ਹੋ ਗਏ ਆ ਕਿ ਸੜਕਾਂ ਟੁੱਟੀਆਂ ਪਈਆਂ, ਆਉਣਾ ਕਿਸ ਤਰ੍ਹਾਂ। ਹੌਲੀ ਹੌਲੀ ਮੁੰਡਿਆਂ ਦੇ ਵਿਆਹ ਹੋਣੇ ਬੰਦ ਹੋ ਜਾਣੇ ਵੀ ਇਸ ਏਰੀਏ 'ਚ ਵਿਆਹ ਨਹੀਂ ਕਰਨਾ ਮੁੰਡੇ ਦਾ, ਮੁੰਡੇ ਨੂੰ, ਤਾਂ ਕਿ ਇੱਥੇ ਜਾਣਾ ਔਖਾ ਹੈ। ਸੋ ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੇ, ਦੋ ਸਾਲ ਤੋਂ ਜਲੰਧਰ ਹਲਕੇ ਦੇ ਪਿੰਡਾਂ ਦੇ ਵਿੱਚ ਰੋਡ ਰੋਲਰ ਕਿੱਥੇ ਚਲੇ ਗਏ? ਲੁੱਕ ਵਾਲੇ ਕਿੱਥੇ ਚਲੇ ਗਏ? ਕਿਸੇ ਨੇ ਦੇਖੇ ਨਹੀਂ ਲੁੱਕ ਵਾਲੇ ਤੇ ਰੋਡ ਰੋਲਰ ਵਾਲੇ। ਇੱਥੇ ਸੜਕਾਂ ਦਾ ਬੁਰਾ ਹਾਲ ਹੈ। ਇੱਥੇ ਐਜੂਕੇਸ਼ਨ ਸਿਸਟਮ ਦੇ ਵਿੱਚ ਕੋਈ ਕਾਲਜ ਯੂਨੀਵਰਸਿਟੀ ਸਰਕਾਰੀ ਨਹੀਂ ਹੈ। ਮੈਂ ਸਰਕਾਰੀ ਜਿਹੜੀ ਜਨਰਲ ਯੂਨੀਵਰਸਿਟੀ ਲੈ ਕੇ ਆਉਣੀ ਹੈ, ਕਾਲਜ ਲੈ ਕੇ ਆਉਣੇ ਹੈ। ਮੈਂ ਇੱਥੇ ਮੈਡੀਕਲ ਕਾਲਜ ਲੈ ਕੇ ਆਉਣਾ। ਮੈਂ ਇੱਥੇ ਮੈਡੀਕਲ ਸਹੂਲਤਾਂ ਵਾਲਾ ਇੱਕ ਵਧੀਆ ਹਸਪਤਾਲ ਏਮਸ ਲੈ ਕੇ ਆਉਣਾ, ਜਿਹਦੇ ਨਾਲ ਲੋਕਾਂ ਨੂੰ ਸਾਫ਼ ਸੁਥਰੀ ਔਰ ਵਧੀਆ ਤਰੀਕੇ ਦਾ ਇਲਾਜ ਮਿਲ ਸਕੇ ਤੇ ਸਸਤਾ ਮਿਲੇ, ਲੁੱਟ ਨਾ ਹੋਵੇ ਲੋਕਾਂ ਦੀ।
ਚੰਨੀ ਸਾਹਿਬ, ਜਿਸ ਤਰ੍ਹਾਂ ਤੁਸੀਂ ਇਹ ਫਹਿਰਿਸਤ ਗਿਣਾਈ ਲਗਾਤਾਰ, ਸੁਸ਼ੀਲ ਕੁਮਾਰ ਰਿੰਕੂ ਵੀ ਕਹਿੰਦੇ ਕਿ ਮੈਂ ਐਮਪੀ ਤਾਂ ਬਣ ਗਿਆ ਸੀਗਾ ਆਮ ਆਦਮੀ ਪਾਰਟੀ ਦਾ, ਪਰ ਮੇਰੇ ਕਹੇ ਤੇ ਕੰਮ ਹੀ ਨਹੀਂ ਹੁੰਦੇ ਸੀ, ਸੜਕਾਂ ਮੈਂ ਬਣਵਾਉਣੀਆਂ ਸੀ, ਕੂੜਾ ਮੈਂ ਚੁਕਾਉਣਾ ਸੀਗਾ। ਇਹਦਾ ਮਤਲਬ ਉਹਨਾਂ ਨੇ ਫਿਰ bjp 'ਚ ਜਾਣ ਦਾ ਜਿਹੜਾ ਰਸਤਾ ਅਪਣਾਇਆ, ਇਸੇ ਕਰਕੇ ਅਪਣਾਇਆ ਹੋਊਗਾ ਜਾਂ ਕੋਈ ਕਾਰਨ ਹੋਰ ਹੋ ਸਕਦਾ ਫਿਰ?
ਵੀਰ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਪਹਿਲਾਂ ਉਹ congress 'ਚ ਤਾਂ ਜਦ ਕਹਿੰਦਾ ਜੀ ਮੈਨੂੰ congress ਨੇ ਕੰਮ ਨਹੀਂ ਕਰਨ ਦਿੱਤਾ, ਇਸ ਕਰਕੇ ਮੈਂ ਕੰਮ ਨਹੀਂ ਕਰ ਸਕਿਆ। ਫਿਰ ਉਹ ਆਮ ਆਦਮੀ ਦਾ ਐਮਪੀ ਬਣ ਗਿਆ, ਫਿਰ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ ਵੀ ਹੈ, ਫਿਰ ਕਹਿੰਦਾ ਜੀ ਮੈਨੂੰ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕਰਨ ਦਿੱਤਾ, ਮੈਂ ਇਸ ਕਰਕੇ ਪਾਰਟੀ ਬਦਲ ਲਈ, bjp ਚਲੇ ਗਿਆ। ਉਹ ਭਾਈ ਤੇਰੇ 'ਚ ਕਿਆ ਖੋਟ ਹੈ? ਬੰਦੇ 'ਚ ਲਿਆਕਤ ਚਾਹੀਦੀ ਲੀਡਰ ਦੇ ਵਿੱਚ।
ਹੂੰ
ਲੀਡਰ ਹੈ ਜਿਹੜਾ ਉਹ ਆਪੋਜੀਸ਼ਨ 'ਚ ਰਹਿ ਕੇ ਵੀ ਕੰਮ ਕਰਾ ਲੈਂਦਾ ਹੈ। ਇਸ ਤੋਂ ਜਿਹੜਾ ਇਹ ਰਿੰਕੂ ਆ, ਟੀਨੂ ਹੈ, ਇਹਨਾਂ ਤੋਂ ਪਾਵਰ ਵਿੱਚ ਰਹਿ ਕੇ ਕੰਮ ਨਹੀਂ ਕਰਾ ਹੋਏ।
ਮੈਂ ਆਪਣੇ ਹਲਕੇ ਦੇ ਵਿੱਚ ਦੋ ਕਾਲਜ ਬਣਾ ਰਿਹਾ, ਮੇਰੇ ਹਲਕੇ 'ਚ ਇੱਕ ਯੂਨੀਵਰਸਿਟੀ ਬਣ ਰਹੀ ਹੈ, ਸਾਰੀਆਂ ਸੜਕਾਂ ਪੱਕੀਆਂ ਹੋ ਗਈਆਂ, ਇੱਕ ਵੀ ਟੋਆ ਨਹੀਂ ਹੈ। ਇੱਕ ਅਜੂਬਾ ਬਣਿਆ ਉੱਥੇ ਜਿਹਦੇ ਵਿੱਚ ਸਿੱਖ ਹਿਸਟਰੀ ਫਿਲਮਾਈ ਜਾਂਦੀ ਹੈ, ਅੰਡਰ ਬ੍ਰਿਜ ਬਣਿਆ ਉੱਥੇ। ਤੁਸੀਂ ਮੇਰੇ ਹਲਕੇ ਜਾ ਕੇ ਦੇਖੋ, ਸਾਰੇ ਸੂਬੇ ਦਾ ਸਭ ਤੋਂ ਪਹਿਲੇ ਨੰਬਰ ਦਾ ਹਲਕਾ ਹੈ। ਇੱਥੇ ਜਿੱਧਰ ਜਾਓ ਸੜਕਾਂ ਟੁੱਟੀਆਂ ਪਈਆਂ, ਲੋਕਾਂ ਦਾ ਬੁਰਾ ਹਾਲ ਹੈ। ਬੀਬੀਆਂ ਨੂੰ ਕਿਹਾ ਹਜ਼ਾਰ ਰੁਪਇਆ ਦੇਣਗੇ, ਹੁਣ ਝਾੜੂ ਚੱਕੀ ਬੈਠੀਆਂ ਕਿ ਦਾਦੇ ਮੰਗਾਉਣੇ ਆ, ਆ ਜਾਓ ਪਹਿਲਾਂ ਤੁਹਾਨੂੰ ਇਹ ਦੇਖ ਲਈਏ, ਤੁਹਾਨੂੰ ਸਾਢੇ ਸਤਾਈ ਸਤਾਈ ਹਜ਼ਾਰ ਰੁਪਈਆ ਹੋ ਗਿਆ, ਤੁਸੀਂ ਸਾਨੂੰ ਪੰਜੀ ਹੱਥ ਪਰ ਨਹੀਂ ਰੱਖੀ। ਦੋ ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕਿਸੇ ਪਿੰਡ ਨੂੰ ਪੰਜ ਰੁਪਈਏ ਵੀ ਗ੍ਰਾਂਟ ਨਹੀਂ ਦਿੱਤੀ। ਡਿਵੈਲਪਮੈਂਟ ਕਿਆ ਹੋਣੀ ਹੈ ਇੱਥੇ? ਅੱਸੀ ਹਜ਼ਾਰ ਕਰੋੜ ਕਰਜ਼ਾ ਲੈ ਲਿਆ, ਕਿੱਥੇ ਗਿਆ ਪੈਸਾ? ਸਾਰਾ ਪੈਸਾ ਕੇਜਰੀਵਾਲ ਨੂੰ ਸੈਰ ਕਰਾਉਣ ਦੇ ਵਿੱਚ ਧੂੰਆਂ 'ਚ ਰੋਲਤਾ ਜਾਂ ਆਮ ਆਦਮੀ ਪਾਰਟੀ ਦੀ ਐਡਵਰਟਾਈਜ਼ਮੈਂਟ ਕਰਾਉਣ 'ਚ ਰੋਲਤਾ। ਲੋਕ ਹੁਣ ਇਹਨਾਂ ਨੂੰ ਸਬਕ ਸਿਖਾਉਣ ਨੂੰ ਬੈਠੇ, ਇੱਥੇ ਲੈਂਡ ਸਲਾਈਡ ਜਿੱਤ ਹੋਣੀ ਆ congress ਦੀ।
ਸਰ, ਤੁਸੀਂ ਬੜੀ ਮੁੱਦੇ ਸਮਝ ਲਏ, ਪਰ ਜਿਹੜੇ ਤੁਹਾਡੇ ਵਿਰੋਧੀ ਨੇ ਬਾਰ-ਬਾਰ ਇਹੀ ਕਹਿ ਰਹੇ ਨੇ ਕਿ ਤੁਸੀਂ ਪੈਰਾਸ਼ੂਟ ਕੈਂਡੀਡੇਟ ਹੋ। ਅੱਜ ਚਰਨਜੀਤ ਸਿੰਘ ਚੰਨੀ ਕਲੀਅਰ ਕਰਨ, ਜੇ ਲੋਕ ਜਲੰਧਰ ਤੇ ਤੁਹਾਨੂੰ ਲੋਕ ਸਭਾ ਭੇਜਦੇ ਨੇ, ਉਸ ਤੋਂ ਬਾਅਦ ਤੁਸੀਂ ਕਿੱਥੇ ਰਹਿਣਾ, ਜਲੰਧਰ ਰਹਿਣਾ? ਇਹ ਫਿਰ ਜਵਾਬ ਦਿਓ ਆਪਣੇ ਵਿਰੋਧੀਆਂ ਨੂੰ ਕਿ ਬਾਰ-ਬਾਰ ਉਹ ਪੈਰਾਸ਼ੂਟ ਕੈਂਡੀਡੇਟ, ਬਾਹਰੀ ਕੈਂਡੀਡੇਟ ਕਹਿ ਕਹਿ ਕੇ ਤੁਹਾਡੇ ਖਿਲਾਫ ਇਸ ਤਰ੍ਹਾਂ ਪ੍ਰਚਾਰ ਕਰ ਰਹੇ ਨੇ।
ਬਾਹਰਲੀਆਂ ਪਾਰਟੀਆਂ 'ਚ ਉਹ ਕੈਂਡੀਡੇਟ ਆਏ ਹੈ। ਇਹ ਟੀਨੂ ਔਰ ਰਿੰਕੂ ਚਾਰ ਚਾਰ ਪਾਰਟੀਆਂ ਬਦਲ ਚੁੱਕੇ। ਕਹਿੰਦੇ ਪਹਿਲਾਂ ਰਿੰਕੂ ਔਰ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ੍ਹ ਦੋਹੇ ਮੀਰਜ਼ਾਦੇ ਨਾਲ, ਕੱਲ੍ਹ ਨੂੰ ਦੋਨਾਂ ਦੀ ਮਰਜ਼ੀ, ਪਤਾ ਨਹੀਂ ਕਿੱਥੇ ਚਲੇ ਜਾਂਦੇ। ਇਹ ਤਾਂ ਦਲ ਬਦਲੂ ਲੋਕ ਹੈ।
ਹੂੰ
ਮੈਂ ਆਪਣੇ ਦਲ ਵਿੱਚ ਪੱਕਾ ਖੜਾ, ਮੈਂ ਨਹੀਂ ਕਿਤੇ ਬਦਲਿਆ, ਨਾ ਮੈਂ ਬਦਲਣਾ।
ਹੂੰ ਹੂੰ
ਮੈਨੂੰ ਇਹਨਾਂ ਨੇ ਦਬਾ ਕੇ ਦੇਖ ਲਿਆ, ਮੈਂ ਦਬਿਆ ਵੀ ਨਹੀਂ। ਮੈਨੂੰ ਇਹਨਾਂ ਨੇ ਡਰਾ ਕੇ ਦੇਖ ਲਿਆ, ਮੈਂ ਡਰਿਆ ਵੀ ਨਹੀਂ। ਮੈਨੂੰ ਇਹਨਾਂ ਨੇ ਲਾਲਚ ਦੇ ਕੇ ਦੇਖ ਲਿਆ, ਮੈਂ ਲਾਲਚ ਵਿੱਚ ਵੀ ਨਹੀਂ ਆਇਆ। ਮੈਂ ਆਪਣੀ ਪਾਰਟੀ 'ਚ ਪੱਕਾ ਖੜਾ, ਲੋਕਾਂ ਦੇ ਨਾਲ ਖੜਾ, ਲੋਕਾਂ ਨਾਲ ਜਿੱਤਣਾ। ਔਰ ਮੈਂ ਜਲੰਧਰ ਦੇ ਵਿੱਚ ਘਰ ਲੈ ਲਿਆ, ਮੈਨੂੰ ਲੋਕ ਜਿਤਾਣਗੇ ਤਾਂ ਮੈਂ ਜਾਊਂਗਾ ਕਿਉਂ? ਜਲੰਧਰ 'ਚ ਮੈਂ ਘਰ ਲੈ ਲਿਆ, ਜਲੰਧਰ 'ਚ ਰਹਾਂਗਾ, ਇੱਥੇ ਰਹਿ ਕੇ ਮੈਂ ਸੇਵਾ ਕਰਾਂਗਾ। ਮੇਰਾ ਪਵਾਰ ਗੋਤ ਹੈ, ਅੱਜ ਜਿੱਥੇ ਮੈਂ ਆਇਆ ਹੋਇਆ ਇੱਥੇ ਕਿੰਨੇ ਹੀ ਘਰ ਪਵਾਰ ਗੋਤਾਂ ਦੇ ਹੈ। ਕਰਤਾਰਪੁਰ ਹਲਕੇ ਦੇ ਵਿੱਚ ਚੌਥਾ ਹਿੱਸਾ ਲੋਕ ਪਿਆ ਪਵਾਰ ਲੋਕ ਦੇ ਹੈ। ਮੇਰੇ ਜਠੇਰੇ ਇੱਥੇ ਹੈ ਜਲੰਧਰ ਦੇ ਵਿੱਚ। ਮੈਂ ਆਪਣੇ ਜਠੇਰਿਆਂ ਦੇ ਆਇਆ, ਮੈਂ ਇੱਥੇ ਹੀ ਰਹਿਣਾ ਅਤੇ ਇੱਥੋਂ ਸਾਡੇ ਬਜ਼ੁਰਗ ਉੱਠ ਕੇ ਗਏ ਸੀ, ਮੈਂ ਤਾਂ ਆਪਣੇ ਵਾਪਸ ਘਰ ਆਇਆ ਅਤੇ ਇੱਥੇ ਹੀ ਰਹਿ ਕੇ ਲੋਕਾਂ ਦੀ ਸੇਵਾ ਕਰੂੰਗਾ। ਇਹਨਾਂ ਆਪਾਂ ਹੋਰ ਮੇਰੇ ਖਿਲਾਫ ਕਹਿਣ ਨੂੰ ਕੁਛ ਨਹੀਂ, ਬਸ ਇਹੀ ਕਹਿੰਦੇ ਤਾਂ ਬਾਹਰ 'ਤੇ ਆ ਗਿਆ, ਮੈਂ ਉਰੀ ਦਾ ਉਰੇ ਰਹਾਂਗਾ ਅਤੇ ਇੱਥੇ ਹੀ ਬਸਾਂਗਾ।
ਇੱਕ ਇਹ ਗੱਲ ਕਰਦੇ ਨੇ, ਉਸ ਤੋਂ ਬਾਅਦ ਦੂਜੀ ਗੱਲ ਇਹ ਕਰਦੇ ਨੇ, ਆਪਾਂ ਬਤੌਰ ਪੱਤਰਕਾਰ ਇਹ ਮਹਿਸੂਸ ਕਰ ਰਹੇ ਹਾਂ ਕਿ ਜਦੋਂ ਤੋਂ ਤੁਸੀਂ ਮੈਦਾਨ ਦੇ ਵਿੱਚ ਆਏ ਹੋ, ਤੁਹਾਡਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜ਼ਿਆਦਾਤਰ bjp ਦੇ ਉਮੀਦਵਾਰਾਂ ਦੇ ਵੱਲੋਂ ਜਾਂ bjp ਦੇ ਜਿਹੜੇ ਵਰਕਰ ਨੇ ਉਹ ਕਰ ਰਹੇ ਨੇ, ਚਾਹੇ ਉਹ Bibi Jagir Kaur ਵਾਲੀ ਵੀਡੀਓ ਹੋਵੇ, ਚਾਹੇ ਉਹ ਪੋਸਟਰ ਲਗਾਉਣਾ। ਕੀ ਉਹਨਾਂ ਨੂੰ ਤੁਹਾਡੇ ਤੋਂ ਡਰ ਲੱਗ ਰਿਹਾ, ਇਸੇ ਕਰਕੇ ਤੁਹਾਡੇ ਤੇ ਪਰਸਨਲ ਅਟੈਕ, ਕਰੈਕਟਰ ਅਸੈਸੀਨੇਸ਼ਨ ਤੇ ਆ ਗਏ?
ਉਹ ਆਮ ਆਦਮੀ ਪਾਰਟੀ ਵਾਲਿਆਂ ਨੇ ਉਹ ਬੀਬੀ ਜਿਹੜੀ ਇਹਨਾਂ ਦੀ ਵੂਮੈਨ ਕਮਿਸ਼ਨ ਦੀ ਚੇਅਰਮੈਨ ਹੈ, ਉਹਨੂੰ ਵੀ ਮਿਸ ਗਲਤ ਵਰਤਿਆ, ਉਸ ਤੋਂ ਵੀ ਬਿਆਨ ਐਸੇ ਦਵਾਏ, ਮੇਰੇ ਖਿਲਾਫ ਚਿੱਠੀ ਕਢਾਈ।
ਉਹਨੂੰ ਤਾਂ ਸੋਚ ਲੈਣਾ ਚਾਹੀਦਾ ਸੀ ਕਿ Bibi Jagir Kaur ਇੱਕ ਧਾਰਮਿਕ ਸ਼ਖਸੀਅਤ ਹੈ, ਇੱਕ ਮਹਾਨ ਐਸ ਜੀ ਪੀ ਸੀ ਦੀ ਪ੍ਰਧਾਨ ਰਹੀ ਹੈ, ਮੈਂ ਉਹਦੇ ਬਾਰੇ ਕਿਆ ਕਹਿ ਰਹੀ ਹਾਂ। ਤੇ ਮੈਂ Bibi Jagir Kaur ਦੇ ਜਾ ਕੇ ਹੱਥਾਂ ਨੂੰ ਆਪਣਾ ਮੱਥਾ ਲਗਾਇਆ ਤੇ ਮੱਥੇ ਨੂੰ ਹੱਥ ਲਗਾਏ ਤੇ ਉਹਨੂੰ ਸਤਿਕਾਰ ਦਿੱਤਾ, ਕਿਉਂਕਿ ਇੱਕ ਧਾਰਮਿਕ ਸ਼ਖਸੀਅਤ ਹੈ, ਮੇਰੇ ਤੋਂ ਵੱਡੇ ਹੈ, ਮੇਰੀ ਵੱਡੀ ਭੈਣ ਹੈ, ਮੇਰੀ ਮਾਵਾਂ ਵਰਗੀ ਹੈ। ਇਹਨਾਂ ਲੋਕਾਂ ਨੇ ਉਹਦੀ ਵੀ ਵੀਡੀਓ ਗਲਤ ਟਰੋਲ ਕੀਤੀ ਹੈ। ਜਿਨ੍ਹਾਂ ਲੋਕਾਂ ਨੇ ਗਲਤ ਟਰੋਲ ਕੀਤੀ ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ ਉਸ ਨੋਟਿਸ ਦਾ ਜਵਾਬ ਦਿਓਗੇ ਜਿਹੜਾ ਮਹਿਲਾ ਕਮਿਸ਼ਨ ਨੇ ਨੋਟਿਸ ਭੇਜਿਆ ਤੁਹਾਨੂੰ, ਜੋ
ਨੋਟਿਸ ਦਾ ਜਵਾਬ ਦੇਣ ਤਾਂ ਉਹਨਾਂ ਦੇ ਮੂੰਹ ਪਰ ਚਪੇੜ ਤਾਂ ਬੀਬੀ ਨੇ ਹੀ ਮਾਰਤੀ। ਬੀਬੀ ਜੀ ਨੇ ਕਹਿਤਾ ਤੁਸੀਂ ਗਲਤ ਹੋ, ਤੇ ਹੁਣ ਉਹਨਾਂ ਪਰ ਕੋਈ ਜਵਾਬ ਹੀ ਨਹੀਂ ਹੈ, ਗੱਲੇ ਕਰਨੇ ਨੂੰ ਕੋਈ ਨਹੀਂ ਹੈ।
ਜਲੰਧਰ 'ਚ ਤੁਸੀਂ ਰਾਮ ਮੰਦਰ ਫੈਕਟਰ ਕਿੰਨਾ ਕੁ ਦੇਖ ਰਹੇ ਹੋ, bjp ਦੀ ਮਜ਼ਬੂਤੀ ਕਿੰਨੀ ਕੁ ਦੇਖ ਰਹੇ ਹੋ? ਕਿਉਂਕਿ ਸਾਢੇ ਤਿੰਨ ਹਲਕੇ ਜੇ ਆਪਾਂ ਪੂਰੀ ਗੱਲ ਕਰੀਏ ਨੌ ਹਲਕਿਆਂ 'ਚੋਂ ਸਾਢੇ ਤਿੰਨ ਹਲਕੇ ਤਾਂ ਲੱਗਦਾ ਹੈ ਕਿ ਉਹ ਇੱਕ ਹਿੰਦੂ ਫੈਕਟਰ ਵੀ ਉੱਥੇ ਚੱਲ ਸਕਦਾ ਹੈ, ਮਜ਼ਬੂਤ ਹੋ ਸਕਦੀ ਹੈ bjp ਉੱਥੇ। ਬਾਕੀ ਸਾਢੇ ਪੰਜ ਹਲਕਿਆਂ ਦੀ ਤੁਹਾਡੀ ਕੀ ਕੈਲਕੂਲੇਸ਼ਨ ਹੈ, ਸਾਢੇ ਤਿੰਨ ਹਲਕਿਆਂ 'ਚ ਵੀ ਤੁਹਾਡੀ ਕੀ ਕੈਲਕੂਲੇਸ਼ਨ ਹੈ?
ਮੈਂ ਆਪਣੇ ਖਰੜ ਸ਼ਹਿਰ ਦੀ ਰਾਮਲੀਲਾ ਕਮੇਟੀ ਦਾ ਤੀਹ ਸਾਲਾਂ ਤੋਂ ਪ੍ਰਧਾਨ ਹੈ, ਪੈਟਰਨ ਹੈ। ਹਰ ਸਾਲ ਦੁਸਹਿਰੇ ਤੋਂ ਅਗਲੇ ਦਿਨ ਮੈਂ ਭਗਵਾਨ ਰਾਮਚੰਦਰ ਜੀ ਦਾ ਦੁਸਹਿਰੇ ਨੂੰ ਜਿੱਤਣ ਤੋਂ ਬਾਅਦ ਰਾਮਲੀਲਾ ਦੇ ਵਿੱਚ ਉਹਨਾਂ ਦਾ ਰਾਜ ਤਿਲਕ ਕਰਦਾ। ਇਹ ਮੈਂ ਅੱਜ ਤੋਂ ਤੀਹ ਸਾਲ ਤੋਂ ਕਰ ਰਿਹਾ, ਅੱਜ ਤੱਕ ਸਿਰਫ ਇੱਕ ਨਾਗਾ ਪਿਆ, ਹੋਰ ਕਦੇ ਨਾਗਾ ਨਹੀਂ ਪਿਆ। ਰਾਮਚੰਦਰ ਮੇਰਾ ਆਪਣਾ ਜਨਮ ਰਾਮਨੌਮੀ ਦੇ ਦਿਨ ਦਾ ਹੈ। ਮੇਰਾ ਜਿਹੜਾ, ਜੇ ਤੁਸੀਂ ਜੋਤਿਸ਼ ਨੂੰ ਜਾਣਦੇ ਹੋ ਤਾਂ ਮੇਰਾ ਪੂਰਨ ਵਸੂ ਨਕਸ਼ਤਰ ਦੇ ਵਿੱਚ ਜਨਮ ਹੋਇਆ, ਜਿਹੜਾ ਕਿ ਭਗਵਾਨ ਰਾਮਚੰਦਰ ਜੀ ਦਾ ਵੀ ਨਕਸ਼ਤਰ ਸੀ। ਮੈਂ ਉਹਨਾਂ ਦਾ ਭਗਤ ਹਾਂ।
ਅੱਛਾ,
ਰਾਮ ਭਗਵਾਨ ਰਾਮ ਸਭ ਦਾ ਹੈ, ਸਭ ਦਾ ਹੈ ਰਾਮ। ਤੇ ਰਾਮ ਦੇ ਇੱਕ ਇਕੱਲੇ ਠੇਕੇਦਾਰ ਲੱਗਦੇ ਆ। ਮੈਂ ਰਾਮ ਭਗਤ ਹੈ, ਰਾਮ ਦਾ ਮੈਂ ਵੀ ਉਨਾ ਹੀ ਹੈ ਜਿੰਨਾ ਹੋਰਾਂ ਦਾ। ਇਸ ਕਰਕੇ ਇਸ ਗੱਲ ਦਾ ਕੋਈ ਇੱਥੇ ਰੌਲਾ ਨਹੀਂ ਹੈ ਕਿ ਕੋਈ ਰਾਮ ਦੀ ਵੋਟ ਕਿਸੇ ਨੂੰ ਪਏਗੀ ਜਾਂ ਕਿਸੇ ਨੂੰ ਪਏਗੀ। ਮੈਂ ਵੀ ਰਾਮ ਮੰਦਿਰ ਜਾ ਕੇ ਆਇਆ, ਮੈਂ ਜਾਂਦਾ ਤੇ ਮੈਂ ਵੀ ਉਹਨਾਂ ਨੂੰ ਉਨਾ ਮੰਨਦਾ। ਇਹਦੇ ਨਾਲ ਸਾਡੀ ਸੈਕੂਲਰ ਪਾਰਟੀ ਹੈ, ਅਸੀਂ ਕਿਸੇ ਧਰਮ ਦੇ ਨਾਮ ਤੇ ਵੋਟ ਨਹੀਂ ਮੰਗਦੇ। ਅਸੀਂ ਕਹਿੰਦੇ ਆ ਜੀ ਸਾਡੇ ਕੰਮਾਂ ਨੂੰ ਜੋ ਮੈਂ ਸੀ ਐਮ ਦੇ ਤੌਰ ਤੇ ਕੀਤੇ, ਲੋਕਾਂ ਨੇ ਮੇਰਾ ਕੰਮ ਦੇਖਿਆ। ਮੈਂ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ, ਮੈਂ ਲੋਕਾਂ ਦੇ ਪਾਣੀ ਦੇ ਬਿੱਲ ਮਾਫ ਕੀਤੇ, ਪੈਟਰੋਲ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ, ਤਨਖਾਹਾਂ ਵਧਾਈਆਂ, ਵਿੱਤ ਕਮਿਸ਼ਨ ਲਾਗੂ ਕੀਤਾ। ਇੱਥੇ ਡੇਰਾ ਬੱਲਾਂ ਨੂੰ ਪੱਚੀ ਕਰੋੜ ਦਾ ਚੈੱਕ ਦੇ ਕੇ ਗਿਆ। ਭਗਵਾਨ ਵਾਲਮੀਕ ਜੀ ਦੇ ਆਸ਼ਰਮ ਦੇ ਵਿੱਚ ਅਠਾਈ ਕਰੋੜ ਰੁਪਈਆ ਦਿੱਤਾ। ਇੱਥੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਦੋ ਕਰੋੜ ਰੁਪਈਆ ਦਿੱਤਾ। ਭਗਵਾਨ ਪਰਸੂਰਾਮ ਜੀ ਦੇ ਦਸ ਕਰੋੜ ਰੁਪਈਆ ਦਿੱਤਾ। ਮੇਰੇ ਕੰਮ ਦੇਖੋ ਤੇ ਮੈਨੂੰ ਕੰਮਾਂ ਦੇ ਆਧਾਰ ਤੇ ਵੋਟ ਪਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚੰਨੀ ਸਾਹਿਬ, ਮੈਂ ਦੋ ਸਵਾਲ ਹੋਰ ਲਾਸਟ ਦੇ ਵਿੱਚ ਲੈਣਾ ਚਾਹਾਂਗਾ, ਕਿਉਂਕਿ ਆਪਾਂ ਉਮੀਦਵਾਰਾਂ ਦੀ ਗੱਲ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਵੀ ਜ਼ਿਕਰ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਪੰਜਾਬ ਭਰ ਦੇ ਵਿੱਚ ਆਪਾਂ ਕੰਮ ਤਾਂ ਕੀਤੇ ਹੀ ਨੇ, ਭਗਵੰਤ ਮਾਨ ਸੰਸਦ 'ਚ ਵੀ ਭਗਵੰਤ ਮਾਨ ਇਹ ਨਾਰਾ ਦੇ ਰਹੇ ਨੇ, ਉਹ ਉਹ ਵੀ ਕਹਿ ਰਹੇ ਕਿ ਉਮੀਦਵਾਰ ਨਾ ਦੇਖੋ, ਭਗਵੰਤ ਮਾਨ ਨੂੰ ਦੇਖੋ, ਭਗਵੰਤ ਮਾਨ ਦੇ ਕੰਮ ਨੂੰ ਦੇਖੋ।
ਭਗਵੰਤ ਮਾਨ ਨੇ ਕਿਹੜਾ ਕੰਮ ਕਰ ਲਿਆ, ਕਿਹੜਾ ਕੱਦੂ 'ਚ ਤੀਰ ਮਾਰਤਾ ਉਹਨੇ ਅੱਜ ਤੱਕ? ਤੁਸੀਂ ਦੱਸੋ ਨਾ ਮੈਨੂੰ ਕਿਆ ਕੰਮ ਕਰਿਆ।
ਪਰ ਉਹ ਕਹਿ ਰਹੇ ਕਿ ਸੰਸਦ 'ਚ ਵੀ ਭਗਵੰਤ ਮਾਨ ਸ਼ਕਤੀ ਤੇਰਾਂ ਦੀ ਸ਼ਕਤੀ ਹੋ ਜੂਗੀ।
ਓ ਯਾਰ ਮੈਂ ਤੁਹਾਨੂੰ ਦੱਸਾਂ, ਮੇਰੀ ਗੱਲ ਸੁਣੋ, ਮੈਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ।
ਹੂੰ
ਯਾਰ ਤੁਸੀਂ ਦੇਖੋ ਨਾ, ਛੱਬੀ ਜਨਵਰੀ ਨੂੰ ਆਪਣੀਆਂ ਉਪਲਬਧੀਆਂ ਗਿਣਾ ਰਿਹਾ, ਸਰਕਾਰ ਦੀਆਂ ਨਹੀਂ। ਕਹਿੰਦਾ ਮੇਰੇ ਘਰ ਵਿੱਚ ਖੁਸ਼ੀ ਆਉਣ ਵਾਲੀ ਹੈ।
ਹੂੰ
ਉਹ ਭਾਈ ਤੂੰ ਸਰਕਾਰ ਦੀਆਂ ਉਪਲਬਧੀਆਂ ਦੱਸ, ਤੂੰ ਆਪਣੀਆਂ ਦੱਸੀ ਜਾਂਦਾ।
ਹੂੰ
ਉਹਨੇ ਐਲਾਨ ਕਰਤਾ, ਕਹਿੰਦਾ ਜੀ ਮੇਰੇ ਬੱਚਾ ਹੋਣ ਵਾਲਾ ਹੈ।
ਹੂੰ
ਦੋ ਮਹੀਨੇ ਬਾਅਦ ਬੱਚਾ ਹੋ ਗਿਆ। ਮੈਨੂੰ ਕਹਿੰਦੇ ਜੀ ਕਿ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਚੰਗੀ ਗੱਲ ਹੋ ਗਈ, ਬਹੁਤ ਵਧਾਈ ਹੋਵੇ। ਉਹਨੇ ਐਲਾਨ ਕਰਿਆ ਸੀ, ਪਰ ਪਹਿਲਾ ਹੀ ਐਲਾਨ ਹੈ ਜਿਹੜਾ ਉਹਦਾ ਦੋ ਸਾਲ 'ਚ ਪੂਰਾ ਹੋਇਆ, ਹੋਰ ਤਾਂ ਉਹਨੇ ਕੁਝ ਕਰਿਆ ਨਹੀਂ।
ਅੱਛਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਸਿੰਘ ਕੇਪੀ, ਤੁਹਾਡੇ ਰਿਸ਼ਤੇਦਾਰ ਵੀ ਨੇ, ਉਹ ਮੈਦਾਨ ਦੇ ਵਿੱਚ ਆਏ।
ਹੁਣ ਹੁਣ ਆਪਾਂ ਬਸ ਕਰੀਏ, ਮੈਂ ਮੇਰੇ ਹੁਣ ਪ੍ਰੋਗਰਾਮ ਹੈ।
ਮੁਕਾਬਲਾ ਆਖਰੀ ਸਵਾਲ, ਪੰਜਾਬ ਦੇ ਵਿੱਚ congress ਦੀ ਸਥਿਤੀ ਨੂੰ ਇਸ ਵੇਲੇ ਕਿੱਥੇ ਦੇਖ ਰਹੇ ਹੋ ਤੇਰਾਂ ਦੀ ਤੇਰਾਂ ਸੀਟਾਂ ਤੇ, ਕਿਉਂਕਿ ਤੁਸੀਂ ਇੱਕ ਵੱਡਾ ਚਿਹਰਾ ਹੋ?
ਉਹ ਵੀਰਾ ਜੀ, congress ਬਹੁਤ ਵੱਡੇ ਪੱਧਰ ਤੇ ਜਿੱਤ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ, ਧੰਨਵਾਦ ਤੁਹਾਡਾ। ਇਹ ਸਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਔਰ ਜਲੰਧਰ ਤੋਂ congress ਉਮੀਦਵਾਰ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਜਨਤਾ ਦੀ ਅਦਾਲਤ ਦੇ ਵਿੱਚ ਆਪਣਾ ਪੱਖ ਰੱਖਿਆ ਔਰ ਕਹਿ ਰਹੇ ਕਿ ਜਲੰਧਰ ਦੇ ਵਿੱਚ ਰਹਿ ਕੇ ਲੋਕਾਂ ਦੇ ਲਈ ਇਹ ਕੰਮ ਕਰਨਗੇ। ਦੇਖਦੇ ਰਹੋ Dainik Savera ਟੀਵੀ।